ਸਾਹਿਬ ਦੇ ਦਾਦਾ ਜੀ। ਹਾਂਜੀ ਬਿਲਕੁਲ ਜੀ, ਤੁਸੀਂ ਇੱਧਰ ਸੰਗਤ ਵੱਲ, ਸੰਗਤ ਵੱਲ ਇੱਕ ਮਿੰਟ ਭਾਈ। ਮਹਿੰਗਾ ਸਿੰਘ ਭੱਟੀ ਸਾਹਿਬ ਮੇਰੇ ਵੱਡੇ ਭਾਈ, ਮੇਰੇ ਪਿਤਾ ਜੀ, ਸੰਗਤ ਵੱਲ ਬੁੱਗਾ ਕਰੋ ਨਾ, ਸੰਗਤ ਵੱਲ, ਇੱਧਰ ਸੰਗਤ ਵੱਲ। ਹਾਂਜੀ, ਉਹ ਉਹ ਮੁੰਡੇ ਦਾ ਦਾਦਾ ਆਪਾਂ ਕਿੰਨੀ ਕੁ ਵਾਰੀ ਦੱਸਣਾ, ਉਹਨਾਂ ਨੂੰ ਪਤਾ, ਤੁਸੀਂ ਇੱਧਰ ਨੂੰ ਬੁੱਗਾ ਕਰੋ ਜਰਾ। ਹਾਂ, ਮੁੰਡੇ ਦੇ ਦਾਦਾ ਜੀ ਬਹੁਤ ਸਾਰਾ ਮਾਣ। ਹਾਂਜੀ, ਨਹੀਂ ਜੇਠ ਤੇ, ਨਹੀਂ ਜੇਠ ਤੇ ਰਹਿ ਗਿਆ ਯਕੀਨ ਵੇ, ਯਕੀਨ ਵੇ, ਨਹੀਂ ਜੇਠ ਤੇ ਰਹਿ ਗਿਆ ਯਕੀਨ ਵੇ, ਭਾਂਡਾ ਛੰਨਣ ਵਾਲੇ ਵੰਡ ਲੈ ਜ਼ਮੀਨ ਵੇ। ਹਾਂ ਬਈ ਰਿਦਮ ਧਿਆਨ ਦੇ ਕੇ। ਨਹੀਂ ਜੇਠ ਉੱਤੇ ਰਹਿ ਗਿਆ ਯਕੀਨ ਵੇ, ਭਾਂਡਾ ਛੰਨਣ ਵਾਲੇ ਵੰਡ ਲੈ ਜ਼ਮੀਨ ਵੇ।
ਹਲੇ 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 ਹਲੇ।
ਨਹੀਂ ਜੇਠ ਤੇ ਰਹਿ ਗਿਆ ਯਕੀਨ ਵੇ, ਭਾਂਡਾ ਛੰਨਣ ਵਾਲੇ ਵੰਡ ਲੈ ਜ਼ਮੀਨ ਵੇ। ਨਹੀਂ ਜੇਠ ਤੇ ਰਹਿ ਗਿਆ ਯਕੀਨ ਵੇ, ਭਾਂਡਾ ਛੰਨਣ ਵਾਲੇ ਵੰਡ ਲੈ ਜ਼ਮੀਨ ਵੇ। ਤੂੰ ਦਿਲ ਵਿੱਚ ਗੱਲ ਧਾਰ ਲੈ। ਨਹੀਂ ਜੇਠ ਨਾਲ ਭਾਈ ਵਾਲੀ ਪੁੱਗਣੀ, ਤੂੰ ਅੱਧ ਵਿੱਚ ਕੰਧ ਮਾਰ ਲੈ। ਜੇਠ ਨਾਲ ਭਾਈ ਵਾਲੀ ਪੁੱਗਣੀ, ਤੂੰ ਅੱਧ ਵਿੱਚ ਕੰਧ ਮਾਰ ਲੈ।
ਨਹੀਂ ਜੇਠ ਉੱਤੇ ਰਹਿ ਗਿਆ ਯਕੀਨ ਵੇ, ਭਾਂਡਾ ਛੰਨਾ ਨਾਲੇ ਵੰਡ ਲੈ ਜ਼ਮੀਨ ਵੇ, ਤੂੰ ਹੋਰ ਵੀ ਨਜ਼ਰ ਮਾਰ ਲੈ। ਨਹੀਂ ਜੇਠ ਨਾਲ ਭਾਈ ਵਾਲੀ ਪੁੱਗਣੀ, ਅੱਧ ਵਿੱਚ ਕੰਧ ਮਾਰ ਲੈ। ਮੇਰੇ ਵੀਰ ਨੇ ਛੜੇ ਜੇਠ ਨੇ, ਜੇਠ ਸਾਹਿਬ ਨੇ ਜਵਾਬ ਕੀ ਦਿੱਤਾ ਹੈ। ਆਪਾਂ ਗੱਲ ਕਰਦੇ ਹੁੰਨੇ ਸਟੇਜਾਂ ਤੇ, ਪਿਛਲੇ ਵੀਹ ਸਾਲ ਤੋਂ ਗੱਲ ਕਰਦੇ ਹੁੰਨੇ ਆ। ਸਾਡੇ ਲਿਖਣ ਵਾਲਿਆਂ, ਸਾਡੇ ਗਾਉਣ ਵਾਲਿਆਂ ਨੇ ਤਕਰੀਬਨ ਪਿਛਲੇ ਸੱਤਰ ਅੱਸੀ ਸਾਲਾਂ ਤੋਂ, ਸੌ ਸਾਲ ਤੋਂ ਪੰਜਾਬੀ ਡਿਊਟ ਗਾਇਕੀ ਦੇ ਵਿੱਚ, ਅਖਾੜਿਆਂ ਦੇ ਵਿੱਚ, ਰੀਲਾਂ ਦੇ ਵਿੱਚ, ਰਿਕਾਰਡਿੰਗਾਂ ਦੇ ਵਿੱਚ ਇਹਨਾਂ ਰਿਸ਼ਤਿਆਂ ਨੂੰ, ਜੇਠ ਨੂੰ, ਜੀਜੇ ਨੂੰ, ਦਿਓਰ ਨੂੰ ਬੜੀ ਲੱਚਰਤਾ ਜੀ ਨਾਲ, ਬੜੀ ਬੇਸ਼ਰਮੀ ਜੀ ਨਾਲ ਪੇਸ਼ ਕੀਤਾ ਇਹਨਾਂ ਰਿਸ਼ਤਿਆਂ ਨੂੰ। ਲੇਕਿਨ ਤੁਹਾਡੇ ਵੀਰ ਦੀ ਕਲਮ ਤੋਂ ਲਿਖੀਆਂ ਗੱਲਾਂ ਪਿਛਲੇ ਬਾਈ ਚੌਵੀ ਸਾਲ ਤੋਂ ਸੁਣ ਰਹੇ ਹੋ। ਵੱਡੀ ਭਾਬੀ ਨੂੰ ਮਾਂ ਤੋਂ ਵੱਡਾ ਦਰਜਾ ਦਿੱਤਾ ਗਿਆ ਹੁੰਦਾ ਹੈ। ਛੋਟੀਆਂ ਸਾਲੀਆਂ ਬੱਚਿਆਂ ਵਰਗੀਆਂ ਹੁੰਦੀਆਂ ਨੇ, ਛੋਟੀਆਂ ਭਰਜਾਈਆਂ ਧੀਆਂ ਵਰਗੀਆਂ, ਪੁੱਤਾਂ ਵਰਗੀਆਂ, ਬੱਚਿਆਂ ਵਰਗੀਆਂ, ਭੈਣਾਂ ਵਰਗੀਆਂ ਹੁੰਦੀਆਂ ਨੇ। ਕੋਈ ਲੱਚਰਤਾ ਨਹੀਂ ਹੁੰਦੀ ਮੇਰੇ ਗੀਤਾਂ ਗਾਣਿਆਂ ਦੇ ਵਿੱਚ, ਮਜ਼ਾਕ ਹੁੰਦਾ ਹੈ, ਸ਼ਰਾਰਤਾਂ ਹੁੰਦੀਆਂ ਨੇ। ਹਾਂ ਬਈ,
ਹਲੇ।
ਹਾਂ, ਇੱਕ ਵਾਰੀ ਇੱਕ ਵਾਰੀ ਛੱਡ ਕੇ ਆ। ਨਹੀਂ ਉਹ ਜੇਠ ਉੱਤੇ ਰਹਿ ਗਿਆ ਯਕੀਨ ਵੇ, ਭਾਂਡਾ ਛੰਨਾ ਨਾਲੇ ਵੰਡ ਲੈ ਜ਼ਮੀਨ ਵੇ।
ਨਹੀਂ ਜੇਠ ਤੇ ਰਹਿ ਗਿਆ ਯਕੀਨ ਵੇ, ਭਾਂਡਾ ਛੰਨਾ ਨਾਲੇ ਵੰਡ ਲੈ ਜ਼ਮੀਨ ਵੇ। ਤੂੰ ਦਿਲ ਵਿੱਚ ਗੱਲ ਧਾਰ ਲੈ। ਨਹੀਂ ਜੇਠ ਨਾਲ ਭਾਈ ਵਾਲੀ ਪੁੱਗਣੀ, ਤੂੰ ਅੱਧ ਵਿੱਚ ਕੰਧ ਮਾਰ ਲੈ। ਜੇਠ ਨਾਲ ਭਾਈ ਵਾਲੀ ਪੁੱਗਣੀ, ਤੂੰ ਅੱਧ ਵਿੱਚ ਕੰਧ ਮਾਰ ਲੈ। ਨਹੀਂ ਜੇਠ ਨਾਲ ਭਾਈ ਵਾਲੀ ਪੁੱਗਣੀ, ਤੂੰ ਅੱਧ ਵਿੱਚ ਕੰਧ ਮਾਰ ਲੈ।
ਤੇਰੀ ਮੇਰੀ ਨਹੀਂ ਬਹੁਤੀ ਨਹੀਂ ਚਲਾਈ ਦੀ, ਹੱਸ ਖੇਡ ਕੇ ਨਹੀਂ ਜ਼ਿੰਦਗੀ ਬਤਾਈ ਦੀ ਓਏ। ਤੇਰੀ ਮੇਰੀ ਨਹੀਂ ਬਹੁਤੀ ਨਹੀਂ ਚਲਾਈ ਦੀ, ਹੱਸ ਖੇਡ ਕੇ ਨਹੀਂ ਜ਼ਿੰਦਗੀ ਬਤਾਈ ਦੀ। ਤੇਰੀ ਮੇਰੀ ਨਹੀਂ ਬਹੁਤੀ ਨਹੀਂ ਚਲਾਈ ਦੀ, ਹੱਸ ਖੇਡ ਕੇ ਨਹੀਂ ਜ਼ਿੰਦਗੀ ਬਤਾਈ ਦੀ। ਸਕੀਮਾਂ ਸਭ ਢਹਿ ਜਾਣੀਆਂ, ਮਹਿਲ ਮਾੜੀਆਂ ਜ਼ਮੀਨਾਂ ਬਿੱਲੋ ਸਾਰੀਆਂ ਨੀ ਦੁਨੀਆ ਤੇ ਰਹਿ ਜਾਣੀਆਂ। ਮਹਿਲ ਮਾੜੀਆਂ ਜ਼ਮੀਨਾਂ ਬਿੱਲੋ ਸਾਰੀਆਂ ਨੀ ਦੁਨੀਆ ਤੇ ਰਹਿ ਜਾਣੀਆਂ।
ਪੰਜਾਂ ਕਿੱਲਿਆਂ ਦੀਆਂ ਵੇ ਤਿੰਨ ਢੇਰੀਆਂ, ਤਿੰਨ ਮੱਝਾਂ ਸਾਨੂੰ ਆਉਂਦੀਆਂ ਲਵੇਰੀਆਂ।
ਓਏ ਓਏ,
ਪੰਜਾਂ ਕਿੱਲਿਆਂ ਦੀਆਂ ਵੇ ਤਿੰਨ ਢੇਰੀਆਂ, ਤਿੰਨ ਮੱਝਾਂ ਸਾਨੂੰ ਆਉਂਦੀਆਂ ਲਵੇਰੀਆਂ। ਤੂੰ ਹੋਰ ਵੀ ਨਜ਼ਰ ਮਾਰ ਲੈ। ਨਹੀਂ ਜੇਠ ਨਾਲ ਭਾਈ ਵਾਲੀ ਪੁੱਗਣੀ, ਤੂੰ ਅੱਧ ਵਿੱਚ ਕੰਧ ਮਾਰ ਲੈ। ਜੇਠ ਨਾਲ ਭਾਈ ਵਾਲੀ ਪੁੱਗਣੀ, ਤੂੰ ਅੱਧ ਵਿੱਚ ਕੰਧ ਮਾਰ ਲੈ। ਨਹੀਂ ਜੇਠ ਨਾਲ ਭਾਈ ਵਾਲੀ ਪੁੱਗਣੀ, ਤੂੰ ਅੱਧ ਵਿੱਚ ਕੰਧ ਮਾਰ ਲੈ।
ਖਾਲੀ ਗਏ ਨੇ ਜਹਾਨੋਂ ਰਾਜੇ ਰਾਣੀਆਂ, ਸੁਣ ਬੀਤੀਆਂ ਨੀ ਜੱਗ ਤੇ ਕਹਾਣੀਆਂ। ਓਏ, ਖਾਲੀ ਗਏ ਨੇ ਜਹਾਨੋਂ ਰਾਜੇ ਰਾਣੀਆਂ, ਸੁਣ ਬੀਤੀਆਂ ਨੇ ਜੱਗ ਤੇ ਕਹਾਣੀਆਂ, ਕਹਾਣੀਆਂ ਹੀ ਰਹਿ ਜਾਣੀਆਂ। ਮਹਿਲ ਮਾੜੀਆਂ ਜ਼ਮੀਨਾਂ ਬਿੱਲੋ ਸਾਰੀਆਂ ਨੀ ਦੁਨੀਆ ਤੇ ਰਹਿ ਜਾਣੀਆਂ।
ਨਹੀਂ ਜੇਠ ਨਾਲ ਭਾਈ ਵਾਲੀ ਪੁੱਗਣੀ, ਤੂੰ ਅੱਧ ਵਿੱਚ ਕੰਧ ਮਾਰ ਲੈ।
ਮਹਿਲ ਮਾੜੀਆਂ ਜ਼ਮੀਨਾਂ ਬਿੱਲੋ ਸਾਰੀਆਂ ਨੀ ਦੁਨੀਆ ਤੇ ਰਹਿ ਜਾਣੀਆਂ। ਪ੍ਰਗਟ ਹਾਂਜੀ ਸੈਮਲ ਘਾਰੂ ਜੀ, ਗੁਰਭੇਜ ਸਿੰਘ ਜੀ ਕੈਨੇਡਾ ਵਾਲੇ ਬਹੁਤ ਸਾਰਾ ਮਾਣ ਕਰਦੇ ਨੇ।